ਦਿਲ ਬੜਾ ਭਾਰਾ ਆ ਪੰਜਾਬ ਦੀ ਸਿਚੁਏਸ਼ਨ ਨੂੰ ਲੈ ਕੇ, ਤੇ ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ। ਮੈਂ ਤੇ ਮੇਰੀ ਟੀਮ ਸਾਥੋਂ ਜਿੰਨਾ ਹੋ ਸਕਦਾ ਅਸੀਂ ਸਪੋਰਟ ਕਰ ਰਹੇ ਹਾਂ। ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਕੰਮ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਲੌਂਗ ਟਰਮ ਕਰਨਾ ਪੈਣਾ ਹੈ। ਇਸ ਚੀਜ਼ ਨੂੰ ਸਹੀ ਕਰਨ ਲਈ 1, 2, 3 ਹਫ਼ਤੇ, 4 ਹਫ਼ਤੇ ਨਹੀਂ, 6 ਮਹੀਨੇ ਤੋਂ ਸਾਲ ਤੋਂ ਵੀ ਵੱਧ ਟਾਈਮ ਲੱਗ ਸਕਦਾ ਹੈ। ਮੇਰੀ ਮੱਕੜ ਸਾਹਿਬ, ਗੌਰਵ ਵੀਰੇ ਨਾਲ ਗੱਲ ਚੱਲ ਰਹੀ ਆ, ਉਹ ਸਾਨੂੰ ਗਰਾਊਂਡ ਲੈਵਲ ਦੀ ਇਨਫੋਰਮੇਸ਼ਨ ਦੇ ਰਹੇ ਨੇ ਤੇ ਉਹ ਵੀ ਇਹ ਮੈਸੇਜ ਦੇਣਾ ਚਾਹੁੰਦੇ ਨੇ ਕਿ ਸਾਰਿਆਂ ਨੇ ਹਜੇ ਤੱਕ ਪੰਜਾਬ ਦੀ ਬਹੁਤ ਸਪੋਰਟ ਕੀਤੀ ਹੈ, ਪੰਜਾਬੀਆਂ ਨੇ, ਹੋਰਾਂ ਨੇ ਵੀ, ਪਰ ਜਿਹੜਾ ਫੇਜ਼ 2 ਆਉਣਾ ਆ, ਉਹਦੇ ਵਿੱਚ ਹੋਰ ਮਦਦ ਦੀ ਲੋੜ ਆ। ਜਿਵੇਂ ਕਿ ਜਿਨ੍ਹਾਂ ਦੇ ਘਰ ਟੁੱਟ ਗਏ ਨੇ ਜਾਂ ਪੈਲੀਆਂ ਤੇ ਰੇਤਾ ਚੜ੍ਹ ਗਈ ਆ ਜਾਂ ਪਸ਼ੂ ਮਰ ਗਏ ਨੇ ਜਾਂ ਕਿਸੇ ਨੂੰ ਮੈਡੀਕਲ ਹੈਲਪ ਦੀ ਲੋੜ ਆ। ਸੋ ਮੈਂ ਵੀ ਪੰਜਾਬ ਜਾ ਰਿਹਾ ਹਾਂ, ਉਹਦੇ ਪਿੱਛੇ ਮਕਸਦ ਵੀ ਇਹੀ ਆ ਕਿ ਜਿਹੜੇ ਭੈਣ ਭਰਾ ਸਾਡੇ ਵਾਲੰਟੀਅਰਸ ਕੰਮ ਕਰ ਰਹੇ ਨੇ, ਉਹਨਾਂ ਨੂੰ ਮੈਂਟਲੀ ਬੂਸਟ ਕਰਨ ਦਾ ਫਰਜ਼ ਵੀ ਸਾਡਾ ਬਣਦਾ ਹੈ। ਉਹ ਆਪਣਾ ਘਰ-ਬਾਰ ਛੱਡ